ਮੇਰੇ ਲੋਕ ਗੀਤ ਦੀ ਉਡੀਕ ਵਿੱਚ ਬੈਠੇ ਸਾਰੇ ਭੈਣ ਭਰਾਵਾਂ, ਮੇਰੀਆਂ ਬੱਚੀਆਂ ਮਾਤਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਮੈਂ ਗੁਰਮੀਤ ਕੌਰ ਸੰਧਾ ਹਾਜ਼ਰ ਹਾਂ ਤੁਹਾਡੇ ਰੂਬਰੂ ਅੱਜ ਲੋਕ ਗੀਤ ਲੈ ਕੇ। ਵਿਦੇਸ਼ਾਂ ਵਿੱਚ ਰਹਿੰਦੀਆਂ ਮੇਰੀਆਂ ਇੱਕ ਦੋ ਭੈਣਾਂ ਵੱਲੋਂ ਬੇਨਤੀ ਆਈ ਸੀ, ਬੇਨਤੀ ਨਹੀਂ ਸੌਰੀ, ਹੁਕਮ ਆਇਆ ਸੀਗਾ ਕਿ ਉਹਨਾਂ ਨੂੰ ਘੋੜੀਆਂ ਸੁਣਾਈਆਂ ਜਾਣ ਤੇ ਕਾਫੀ ਸਮੇਂ ਤੋਂ ਉਹ ਕਹਿੰਦੇ ਤੁਸੀਂ ਘੋੜੀਆਂ ਪੋਸਟ ਹੀ ਨਹੀਂ ਕੀਤੀਆਂ। ਤੇ ਅੱਜ ਫਿਰ ਮੈਂ ਸੋਚਿਆ ਕਿ ਜਿਹੜੀਆਂ ਇੱਕ ਦੋ ਗਾਉਣੀਆਂ ਇਹ ਘੋੜੀਆਂ ਹੀ ਗਾ ਕੇ ਤੁਹਾਨੂੰ ਸੁਣਾ ਦਾਂ, ਮੇਰੀਆਂ ਭੈਣਾਂ ਵੀ ਖੁਸ਼ ਹੋ ਜਾਣ ਤੇ ਤੁਸੀਂ ਗੁੱਸਾ ਨਾ ਕਰਿਓ ਜਦੋਂ ਜਿਹੜੇ ਜਿਹੜੇ ਗੀਤ ਤੁਸੀਂ ਕਹਿੰਦੇ ਹੋ ਤੁਹਾਨੂੰ ਵੀ ਨਾਲ ਦੀ ਨਾਲ ਸੁਣਾਏ ਜਾਣਗੇ, ਕਿਉਂਕਿ ਗੀਤ ਬਹੁਤ ਸਾਰੇ ਆ ਤੇ ਵਿੱਚ ਮੈਂ ਆਪਣੇ ਗੀਤ ਵੀ ਗਾਉਂਦੀ ਰਹਿੰਦੀ ਆ ਨਾ, ਇਸ ਕਰਕੇ ਤੁਹਾਨੂੰ ਛੇਤੀ ਨਾਲ ਤੁਹਾਡੀ ਮਰਜ਼ੀ ਦਾ ਗੀਤ ਮੇਰੇ ਕੋਲੋਂ ਕਈ ਵਾਰੀ ਨਹੀਂ ਸੁਣਾਇਆ ਜਾਂਦਾ। ਪਰ ਨਾਰਾਜ਼ ਨਾ ਹੋਵੋ, ਜਿਹਦੀ ਵੀ ਸਿਫਾਰਸ਼ ਆਈ ਆ, ਜਿਹਦਾ ਵੀ ਹੁਕਮ ਆਇਆ ਵਾ, ਉਹਨੂੰ ਗੀਤ ਉਹਦੀ ਮਰਜ਼ੀ ਦਾ ਜ਼ਰੂਰ ਇਹ ਸੁਣਾ ਦਿੱਤਾ ਜਾਊਗਾ, ਭਾਵੇਂ 4 ਦਿਨ ਠਹਿਰ ਕੇ ਸੁਣਾਵਾਂ, ਅੱਗਾ ਪਿੱਛਾ ਤਾਂ ਹੋ ਹੀ ਜਾਂਦਾ ਕਿਉਂਕਿ ਘਰੇਲੂ ਜ਼ਿੰਮੇਵਾਰੀਆਂ ਵੀ ਨੇ। ਤੇ ਲਓ ਤੁਸੀਂ ਮੇਰੇ ਭੈਣੋ ਭਰਾਵੋ ਸਾਰੇ ਅੱਜ ਇਸ ਸੋਹਣੀ ਜਿਹੀ ਘੋੜੀ ਦਾ ਆਨੰਦ ਮਾਣੋ, ਤੁਹਾਨੂੰ ਇਹ ਘੋੜੀ ਚੰਗੀ ਲੱਗੂਗੀ ਤੇ ਤੁਸੀਂ ਕਿਰਪਾ ਕਰਕੇ ਆਪਣੇ ਘਰਾਂ ਦੇ ਫੰਕਸ਼ਨਾਂ ਵਿੱਚ ਆਪਣੇ ਬੇਟਿਆਂ, ਭਤੀਜਿਆਂ, ਭਾਣਜਿਆਂ, ਪੁੱਤਰਾਂ ਦੇ ਵਿਆਹਾਂ ਵਿੱਚ ਇਹਨਾਂ ਘੋੜੀਆਂ ਨੂੰ ਜ਼ਰੂਰ ਸ਼ਾਮਲ ਕਰੋ। ਕੋਈ ਬਹੁਤੀਆਂ ਔਖੀਆਂ ਨਹੀਂ ਇਹ ਗਾਉਣੀਆਂ, ਨਹੀਂ ਤੁਸੀਂ ਉੱਚੀ ਗਾਉਂਦੇ, ਹੌਲੀ ਗਾ ਲਓ, ਪਰ ਗਾਓ ਜ਼ਰੂਰ। ਤੇ ਲਓ ਸੁਣੋ ਜੀ ਘੋੜੀ। ਸੋਨੇ ਦੀ ਘੋੜੀ ਰੇਸ਼ਮ ਦੀਆਂ ਡੋਰਾਂ, ਚਾਂਦੀ ਦੇ ਪੈਂਖੜੂ ਪਾਏ ਰਾਮਾ। ਸੋਨੇ ਦੀ ਘੋੜੀ ਰੇਸ਼ਮ ਦੀਆਂ ਡੋਰਾਂ, ਚਾਂਦੀ ਦੇ ਪੈਂਖੜੂ ਪਾਏ ਰਾਮਾ। ਬਾਬਾ ਤੇ ਵਿਆਹਵਣ ਪੋਤੇ ਨੂੰ ਚੱਲਿਆ, ਲੱਠੇ ਨੇ ਖੜ ਖੜ ਲਾਈ ਰਾਮਾ। ਬਾਬਾ ਤੇ ਵਿਆਹਵਣ ਪੋਤੇ ਨੂੰ ਚੱਲਿਆ, ਲੱਠੇ ਨੇ ਖੜ ਖੜ ਲਾਈ ਰਾਮਾ।
ਸੋਨੇ ਦੀ ਘੋੜੀ ਰੇਸ਼ਮ ਦੀਆਂ ਡੋਰਾਂ, ਚਾਂਦੀ ਦੇ ਪੈਂਖੜੂ ਪਾਏ ਰਾਮਾ। ਸੋਨੇ ਦੀ ਘੋੜੀ ਰੇਸ਼ਮ ਦੀਆਂ ਡੋਰਾਂ, ਚਾਂਦੀ ਦੇ ਪੈਂਖੜੂ ਪਾਏ ਰਾਮਾ। ਬਾਬਲ ਤੇ ਵਿਆਵਣ ਪੁੱਤ ਨੂੰ ਚੱਲਿਆ, ਦੰਮਾਂ ਨੇ ਛਣ ਛਣ ਲਾਈ ਰਾਮਾ। ਬਾਬਲ ਤੇ ਵਿਆਵਣ ਪੁੱਤਰ ਨੂੰ ਚੱਲਿਆ, ਦੰਮਾਂ ਨੇ ਛਣ ਛਣ ਲਾਈ ਰਾਮਾ। ਸੋਨੇ ਦੀ ਘੋੜੀ ਰੇਸ਼ਮ ਦੀਆਂ ਡੋਰਾਂ, ਚਾਂਦੀ ਦੇ ਪੈਂਖੜੂ ਪਾਏ ਰਾਮਾ। ਸੋਨੇ ਦੀ ਘੋੜੀ ਰੇਸ਼ਮ ਦੀਆਂ ਡੋਰਾਂ, ਚਾਂਦੀ ਦੇ ਪੈਂਖੜੂ ਪਾਏ ਰਾਮਾ। ਮਾਮਾ ਤੇ ਵਿਆਵਣ ਭਣੇਵੇਂ ਨੂੰ ਚੱਲਿਆ, ਛਾਪਾਂ ਨੇ ਲੇਸ ਲੇਸ ਲਾਈ ਰਾਮਾ। ਮਾਮਾ ਤੇ ਵਿਆਵਣ ਭਣੇਵੇਂ ਨੂੰ ਚੱਲਿਆ, ਛਾਪਾਂ ਨੇ ਲੇਸ਼ ਲੇਸ਼ ਲਾਈ ਰਾਮਾ। ਸੋਨੇ ਦੀ ਘੋੜੀ ਰੇਸ਼ਮ ਦੀਆਂ ਡੋਰਾਂ, ਚਾਂਦੀ ਦੇ ਪੈਂਖੜੂ ਪਾਏ ਰਾਮਾ। ਸੋਨੇ ਦੀ ਘੋੜੀ ਰੇਸ਼ਮ ਦੀਆਂ ਡੋਰਾਂ, ਚਾਂਦੀ ਦੇ ਪੈਂਖੜੂ ਪਾਏ ਰਾਮਾ।
ਚਾਚਾ ਤੇ ਵਿਆਹਵਣ ਭਤੀਜੇ ਨੂੰ ਚੱਲਿਆ, ਗੱਡੀਆਂ ਨੇ ਖੜ ਖੜ ਲਾਈ ਰਾਮਾ। ਚਾਚਾ ਤੇ ਵਿਆਹਵਣ ਭਤੀਜੇ ਨੂੰ ਚੱਲਿਆ, ਗੱਡੀਆਂ ਨੇ ਖੜ ਖੜ ਲਾਈ ਰਾਮਾ। ਸੋਨੇ ਦੀ ਘੋੜੀ ਰੇਸ਼ਮ ਦੀਆਂ ਡੋਰਾਂ, ਚਾਂਦੀ ਦੇ ਪੈਂਖੜੂ ਪਾਏ ਰਾਮਾ। ਸੋਨੇ ਦੀ ਘੋੜੀ ਰੇਸ਼ਮ ਦੀਆਂ ਡੋਰਾਂ, ਚਾਂਦੀ ਦੇ ਪੈਂਖੜੂ ਪਾਏ ਰਾਮਾ। ਵੱਡਾ ਤੇ ਵਿਆਹਵਣ ਛੋਟੇ ਨੂੰ ਚੱਲਿਆ, ਊਠਾਂ ਨੇ ਧੂੜ ਧਮਾਈ ਰਾਮਾ। ਵੱਡਾ ਤੇ ਵਿਆਹਵਣ ਛੋਟੇ ਨੂੰ ਚੱਲਿਆ, ਊਠਾਂ ਨੇ ਧੂੜ ਧਮਾਈ ਰਾਮਾ। ਸੋਨੇ ਦੀ ਘੋੜੀ ਰੇਸ਼ਮ ਦੀਆਂ ਡੋਰਾਂ, ਚਾਂਦੀ ਦੇ ਪੈਂਖੜੂ ਪਾਏ ਰਾਮਾ। ਲੱਗਦਾ ਜਿੰਨਾ ਮੇਰਾ ਜ਼ੋਰ ਘੋੜੀ ਤੇ ਲੱਗਾ ਨਾ, ਓਨੀ ਤੁਹਾਨੂੰ ਪਸੰਦ ਆਊਗੀ ਜ਼ਰੂਰ। ਤੇ ਜੇ ਘੋੜੀ ਤੁਹਾਨੂੰ ਪਸੰਦ ਆਵੇ ਤਾਂ ਤੁਸੀਂ ਆਪਣੀਆਂ ਟਿੱਪਣੀਆਂ ਨਾਲ ਮੈਨੂੰ ਜ਼ਰੂਰ ਦੱਸਣਾ ਕਿ ਇਹ ਘੋੜੀ ਤੁਹਾਨੂੰ ਕਿੰਨੀ ਕੁ ਪਸੰਦ ਆਈ। ਤੇ ਤੁਸੀਂ ਆਪਣੇ ਵਿਆਹਾਂ ਦੇ ਸਮਾਗਮਾਂ ਵਿੱਚ ਇਹਨਾਂ ਘੋੜੀਆਂ ਨੂੰ ਜ਼ਰੂਰ ਸ਼ਾਮਲ ਕਰਿਓ ਜੇ। ਜੇ ਮੇਰੀਆਂ ਭੈਣਾਂ ਪਹਿਲਾਂ ਨਹੀਂ ਗਾਉਂਦੀਆਂ ਤਾਂ ਹੁਣ ਉਹ ਗਾਉਣਾ ਸ਼ੁਰੂ ਕਰ ਦਿਓ। ਮੈਂ ਨਹੀਂ ਚਾਹੁੰਦੀ ਕਿ ਇਹ ਜਿਹੜੇ ਲੋਕ ਗੀਤ ਆ, ਇਹ ਸਾਡੇ ਬੁੱਢੀਆਂ ਦੇ ਨਾਲ ਹੀ ਕਿਤੇ ਕਬਰਾਂ ਵਿੱਚ ਪੈ ਜਾਣ। ਮੇਰੀਆਂ ਧੀਆਂ, ਦੋਹਤੀਆਂ, ਪੋਤੀਆਂ, ਭਾਣਜੀਆਂ, ਭਤੀਜੀਆਂ, ਇਹਨਾਂ ਗੀਤਾਂ ਨੂੰ ਜ਼ਰੂਰ ਜਿਉਂਦੇ ਰੱਖਿਓ ਤੇ ਅੱਗੇ ਵਿਰਾਸਤ ਵਜੋਂ ਆਪਣੇ ਬੱਚਿਆਂ ਨੂੰ, ਆਪਣੀਆਂ ਭਤੀਜੀਆਂ, ਭਾਣਜੀਆਂ, ਧੀਆਂ, ਪੋਤੀਆਂ, ਦੋਹਤੀਆਂ ਨੂੰ ਦੇ ਕੇ ਜ਼ਰੂਰ ਜਾਇਓ, ਤਾਂ ਕਿ ਇਹ ਨਾਯਾਬ ਜਿਹੜਾ ਸਾਡਾ ਵਿਰਸਾ ਆ, ਇਹ ਸਾਡੇ ਕੋਲ, ਸਾਡੇ ਪੰਜਾਬ ਦੇ ਕੋਲ, ਸਾਡੇ ਪੰਜਾਬੀਆਂ ਕੋਲ ਰਹਿੰਦੀ ਦੁਨੀਆ ਤੱਕ ਇਹ ਕਾਇਮ ਰਹੇ। ਤੇ ਹੁਣ ਗੁਰਮੀਤ ਸੰਧਾ ਨੂੰ ਦਿਓ ਛੁੱਟੀ, ਰੱਬ ਰਾਖਾ ਜੀ।